ਇਸ ਵੀਡੀਓ ਨੂੰ ਕਿਰਪਾ ਕਰਕੇ ਸ਼ੇਅਰ ਲਾਜ਼ਮੀ ਕਰਨਾ ਤੇ ਕਮੈਂਟ ਕਰਕੇ ਆ ਜਿਹੜੀ ਆਪਣੀ ਰਾਏ ਵੀ ਲਾਜ਼ਮੀ ਦੇਣੀ ਹੈਗੀ ਆ, ਕਿਉਂਕਿ ਜਿਸ ਦਿਨ ਦੀ ਪਹਿਲਗਾਮ ਵਾਲੀ ਘਟਨਾ ਘਟੀ ਹੈਗੀ ਆ, ਕਾਫੀ ਤਰਾਸਦਿਕ ਘਟਨਾ ਸੀਗੀ ਤੇ ਉਸ ਘਟਨਾ ਨੂੰ ਲੈ ਕੇ ਆ ਜਿਹੜਾ ਬੀਜੇਪੀ ਤੇ ਆਰਐਸਐਸ ਨੇ ਆ ਜਿਹੜੀ ਵੱਡੇ ਪੱਧਰ ਦੇ ਉੱਤੇ ਆਪਣੀ ਪੋਲਿਟਿਕਸ ਆ ਜਿਹੜੀ ਉਹ ਤੇਜ਼ ਕੀਤੀ ਹੈਗੀ ਆ। ਤੇ ਇਸ ਦੇ ਨਾਲ ਹੀ ਆਪਾਂ ਪਿਛਲੇ ਸਮੇਂ ਤੋਂ ਦੇਖ ਰਹੇ ਹੈਗੇ ਵੀ ਕਿਸ ਤਰੀਕੇ ਦੇ ਨਾਲ ਭਾਰਤ ਦੇ ਵਿੱਚ ਜੋ ਘੱਟ ਗਿਣਤੀ ਮੁਸਲਿਮ ਭਾਈਚਾਰਾ ਹੈਗਾ, ਉਸ ਨੂੰ ਟਾਰਗੇਟ ਆ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਭਾਵੇਂ ਮੀਡੀਆ ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ ਰਿਪੋਰਟਾਂ ਆਈਆਂ ਹੈਗੀਆਂ, ਪਰ ਉਹਨਾਂ ਰਿਪੋਰਟਾਂ ਦੇ ਵਿੱਚ ਇਹ ਤਾਂ ਗੱਲ ਸਾਫ਼ ਤੌਰ ਦੇ ਉੱਤੇ ਦਿਖਾਈ ਗਈ ਕਿ ਜੀ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਉਹਨਾਂ ਨੇ ਪਹਿਲਾਂ ਧਰਮ ਪੁੱਛਿਆ ਤੇ ਇਸ ਤੋਂ ਬਾਅਦ ਗੋਲੀਆਂ ਮਾਰੀਆਂ, ਪਰ ਕਿਸੇ ਨੇ ਇਹ ਰਿਪੋਰਟਾਂ ਨਹੀਂ ਦਿਖਾਈਆਂ ਗਈਆਂ ਕਿ ਇਸ ਤੋਂ ਬਾਅਦ ਜੋ ਜ਼ਖਮੀਆਂ ਨੂੰ ਚੱਕ ਕੇ ਲੈ ਕੇ ਗਏ ਉਹ ਕਿਹੜੇ ਧਰਮ ਦੇ ਸੀ, ਉਹ ਵੀ ਮੁਸਲਮਾਨ ਸੀਗੇ। ਸੋ ਬਹੁਤ ਸਾਰਾ ਕੁਛ ਆ ਜਿਹੜਾ ਉਹ ਲੁਕਾਇਆ ਗਿਆ, ਛੁਪਾਇਆ ਗਿਆ, ਪਰ ਇਸ ਵੀਡੀਓ ਦੇ ਦੌਰਾਨ ਆ ਜਿਹੜਾ ਅਸੀਂ ਉਹ ਸਾਰੇ ਕਾਸੇ ਦੀ ਜਿਹੜੀ ਵਿਆਖਿਆ ਨਹੀਂ ਕਰਨੀ ਗੀ ਤੁਹਾਡੇ ਨਾਲ। ਇਸ ਕਰਕੇ ਇਹ ਵੀਡੀਓ ਬਣਾ ਰਹੇ ਹੈਗੇ ਤੁਹਾਡੇ ਤੇ ਇਹ ਜਾਣਕਾਰੀ ਪਹੁੰਚਾਉਣ ਦੇ ਲਈ ਕਿ ਵਿਦਿਆਰਥੀ ਜਥੇਬੰਦੀ Punjab Students Union ਵੱਲੋਂ ਆ ਜਿਹੜਾ ਕੁਝ ਨੰਬਰ ਉਹਨਾਂ ਦੇ ਪ੍ਰਧਾਨ ਦੇ, ਉਹਨਾਂ ਦੇ ਵਾਈਸ ਪ੍ਰਧਾਨ ਦੇ, ਉਹਨਾਂ ਦੇ ਨੈਸ਼ਨਲ ਕੋਆਰਡੀਨੇਟਰ ਦੇ ਆ ਜਿਹੜੇ ਉਹ ਉਹਨਾਂ ਨੇ ਪੋਸਟਰ ਆ ਜਿਹੜਾ ਸਾਂਝਾ ਕੀਤਾ ਤੇ ਉਸ ਦੇ ਉੱਤੇ ਨੰਬਰ ਆ ਜਿਹੜੇ ਉਹਨਾਂ ਨੇ ਮੈਂਸ਼ਨ ਕੀਤੇ ਹੈਗੇ ਆ, ਕਿਉਂਕਿ Punjab Students Union ਦਾ ਇਹ ਮੰਨਣਾ ਹੈਗਾ ਕਿ ਜਿਸ ਤਰੀਕੇ ਦੇ ਨਾਲ ਫਿਰਕੂ ਮਾਹੌਲ ਆ ਜਿਹੜਾ ਇਸ ਘਟਨਾ ਨੂੰ ਲੈ ਕੇ ਆ ਜਿਹੜਾ ਉਹ ਬਣਾਇਆ ਜਾ ਰਿਹਾ ਹੈਗਾ, ਮੁਸਲਮਾਨ ਭਾਈਚਾਰੇ ਦੇ ਖਿਲਾਫ ਆ ਜਿਹੜਾ ਉਹ ਜ਼ਹਿਰ ਉਗਲਿਆ ਜਾ ਰਿਹਾ ਹੈਗਾ ਕਿਤੇ ਨਾ ਕਿਤੇ, ਕਿਉਂਕਿ ਜੰਮੂ ਕਸ਼ਮੀਰ ਤੋਂ ਬਹੁਤ ਸਾਰੇ ਜੋ ਮੁਸਲਿਮ ਸਟੂਡੈਂਟਸ ਆ ਉਹ ਵੱਖ-ਵੱਖ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਆ ਜਿਹੜੇ ਉਹ ਪੜ੍ਹ ਰਹੇ ਹੈਗੇ ਆ ਤੇ ਉਹਨਾਂ ਨੂੰ ਆ ਜਿਹੜਾ ਵੱਖ-ਵੱਖ ਥਾਵਾਂ ਦੇ ਉੱਤੇ ਟਾਰਗੇਟ ਕੀਤਾ ਜਾ ਸਕਦਾ ਹੈਗਾ। ਇਸ ਕਰਕੇ ਆ ਜਿਹੜਾ Punjab Students Union ਵੱਲੋਂ ਆ ਜਿਹੜੇ ਕੁਛ ਕੁ ਨੰਬਰ ਆ ਜਿਹੜੇ ਉਹਨਾਂ ਨੇ ਪੋਸਟਰ ਪ੍ਰਕਾ ਪ੍ਰਕਾਸ਼ਿਤ ਕੀਤਾ ਹੈਗਾ, ਪੋਸਟ ਪੋਸਟਰ ਵਾਇਰਲ ਕੀਤਾ ਹੈਗਾ ਵੀ ਜਿਨ੍ਹਾਂ ਨੂੰ ਕੋਈ ਦਿੱਕਤ ਆਉਂਦੀ ਹੈਗੀ ਆ ਉਹ ਇਹਨਾਂ ਨੰਬਰਾਂ ਦੇ ਉੱਤੇ ਆ ਜਿਹੜਾ ਉਹ ਸੰਪਰਕ ਕਰ ਸਕਦਾ ਹੈਗਾ। ਸੋ ਸੋਚਣ ਵਾਲੀ ਗੱਲ ਇਹ ਵੀ ਹੈਗੀ ਕਿ ਵੱਡੇ ਪੱਧਰ ਦੇ ਉੱਤੇ ਜੋ ਇਹ ਵਿਦਿਆਰਥੀ ਤਬਕਾ ਹੈਗਾ, ਲਗਾਤਾਰ ਸਰਕਾਰ ਵੱਲੋਂ ਜਿਸ ਦਿਨ ਦੀ ਇਹ ਘਟਨਾ ਘਟੀ ਹੈਗੀ ਆ, ਲਗਾਤਾਰ ਪਾਕਿਸਤਾਨ ਪਾਕਿਸਤਾਨ ਤੇ ਮੁਸਲਮਾਨ ਮੁਸਲਮਾਨ ਆ ਜਿਹੜਾ ਉਹ ਰਾਗ ਅਲਾਪਿਆ ਜਾ ਰਿਹਾ ਹੈਗਾ ਮੋਦੀ ਵੱਲੋਂ ਵੀ, ਗ੍ਰਹਿ ਮੰਤਰੀ ਵੱਲੋਂ ਵੀ। ਪਰ ਉਹ ਘਟਨਾ ਘਟੀ ਕਿਉਂ, ਉਸ ਘਟਨਾ ਕਿਉਂ ਘਟੀ, ਉੱਥੇ ਸੁਰੱਖਿਆ ਦੇ ਕਿਹੋ ਜਿਹੇ ਪ੍ਰਬੰਧ ਸੀਗੇ, ਗ੍ਰਹਿ ਮੰਤਰਾਲੇ ਦੀ ਕਿਸ ਤਰ੍ਹਾਂ ਦੀ ਭੂਮਿਕਾ ਹੋਣੀ ਚਾਹੀਦੀ ਸੀਗੀ, ਅਸਲ ਦੇ ਵਿੱਚ ਜ਼ਿੰਮੇਵਾਰੀ ਹੈ ਜਿਹੜੀ ਉਹ ਗ੍ਰਹਿ ਮੰਤਰਾਲੇ ਦੀ ਆ ਜਾਂ ਗ੍ਰਹਿ ਮੰਤਰੀ ਦੀ ਆ, ਉਸ ਨੂੰ ਅਸਤੀਫਾ ਦੇਣਾ ਚਾਹੀਦਾ। ਇਹ ਸਾਰੀਆਂ ਗੱਲਾਂ ਜਿਹੜੀਆਂ ਕਿਤੇ ਨਾ ਕਿਤੇ ਮੀਡੀਆ ਦੇ ਵਿੱਚੋਂ ਗਾਇਬ ਆ ਤੇ ਸਿਰਫ ਤੇ ਸਿਰਫ ਪਾਕਿਸਤਾਨ ਮੁਸਲਮਾਨ ਵਾਲਾ ਜੋ ਰਾਗ ਆ ਜਿਹੜਾ ਉਹ ਲਗਾਤਾਰ ਅਲਾਪਿਆ ਜਾ ਰਿਹਾ। ਤੇ ਅਜਿਹੇ ਵਿੱਚ ਵਿਦਿਆਰਥੀਆਂ ਨੂੰ ਕਾਫੀ ਸਾਰੇ ਥਾਵਾਂ ਦੇ ਉੱਤੇ ਜੋ ਪੜ੍ਹਦੇ ਹੈਗੇ ਆ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਇਸ ਕਰਕੇ Punjab Students Union ਵੱਲੋਂ ਆ ਜਿਹੜਾ ਇਹ ਉਪਰਾਲਾ ਜਿਹੜਾ ਕੀਤਾ ਹੋਇਆ, ਉਹਨਾਂ ਨੇ ਪੋਸਟਰ ਰਿਲੀਜ਼ ਕੀਤਾ ਹੋਇਆ, ਸਕਰੀਨ ਦੇ ਉੱਤੇ ਤੁਹਾਨੂੰ ਵੀ ਦਿਸਿਆ ਹੋਣਾ ਪੋਸਟਰ। ਸੋ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਨਾ। ਮੈਂ ਬਲਰਾਜ ਮੋੜ, ਤੁਹਾਡਾ ਬਹੁਤ ਬਹੁਤ ਧੰਨਵਾਦ।